ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ। ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਮਤਿ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਧਰਤ ਸ੍ਰਿਸ਼ਟ।
ਇਹਨਾਂ ਸ਼ਬਦਾਂ ਦੇ ਵਿੱਚ ਜੋ ਅਵਸਥਾ ਸਤਿਗੁਰੂ ਬਿਆਨ ਕਰਦੇ ਪਏ ਨੇ ਜਾਂ ਜਿਸ ਮਨੁੱਖ ਦੇ ਬਾਰੇ ਦੱਸਦੇ ਪਏ ਨੇ, ਤਾਂ ਉਹ ਮਨੁੱਖ ਰੱਬ ਵਰਗਾ ਹੈ, ਜਿਹਦੀ ਮਤ ਪੂਰੀ ਹੈ ਅਤੇ ਜਿਹਦੀ ਦੇਖਣੀ ਅੰਮ੍ਰਿਤ ਵਰਗੀ ਹੈ। ਐਦਾਂ ਦੀ ਮਤ ਕਰ ਲੈਣੀ ਜਿਹਦਾ ਅੰਮ੍ਰਿਤ ਵਰਗਾ ਰਸ ਹੈ, ਐਦਾਂ ਦੀ ਦ੍ਰਿਸ਼ਟੀ ਵੇਖਣੀ ਕਿ ਅੰਮ੍ਰਿਤ ਵਰਗੀ ਹੈ। ਦਰਸ਼ਨ ਪੇਖਤ ਕੁਦਰਤ ਸ੍ਰਿਸ਼ਟ। ਐਦਾਂ ਦਾ ਨਾਮ ਦਾ ਰਸੀਆ, ਨਾਮ ਦੇ ਵਿੱਚ ਗੁੜੰਦ ਹੈ ਕਿ ਜਿਹੜਾ ਵੀ ਦੀਦਾਰੇ ਕਰਦਾ ਉਹਦਾ ਉਧਾਰ ਹੋ ਜਾਂਦਾ ਹੈ। ਉਹਦਾ ਮਨ ਕਰਦਾ ਕਿ ਇਸ ਸ਼ਖਸ ਵਰਗਾ ਮੈਂ ਵੀ ਬਣਾਂ, ਇਤਨੀ ਨਿਮਰਤਾ, ਇਤਨੀ ਹਲੀਮੀ, ਇਤਨੇ ਗੁਣਾਂ ਦਾ ਧਨੀ ਮੈਂ ਵੀ ਬਣਾਂ। ਸਤਿਗੁਰੂ ਕਹਿੰਦੇ ਨੇ ਉਹ ਬਣਦਾ ਹੈ ਚਰਨ ਕਮਲ ਜਾ ਕੇ ਅਨੂਪ। ਅਨੂਪ ਹੁੰਦਾ ਬੇਮਿਸਾਲ ਜਾਂ ਲਾਸਾਨੀ। ਰੱਬ ਦੇ ਜਿਹੜੇ ਚਰਨ ਕਮਲ ਨੇ, ਚਰਨ ਕਮਲ ਨੇ ਸਤਿਗੁਰਾਂ ਦੇ ਸ਼ਬਦ। ਹੁਣ ਜਿਹੜੇ ਸ਼ਬਦਾਂ ਦੇ ਨਾਲ ਜੁੜਦਾ ਇਨਸਾਨ, ਤਾਂ ਉਹ ਅਨੂਪ ਹੁੰਦਾ ਹੈ, ਜਾ ਕੇ ਅਨੂਪ। ਸ਼ਬਦ ਅਨੂਪ ਹੈ, ਗੁਰਬਾਣੀ ਅਨੂਪ ਹੈ, ਗੁਰੂ ਦੇ ਵਚਨ ਅਨੂਪ ਨੇ, ਤਾਂ ਫਿਰ ਉਹਦੀ ਐਦਾਂ ਦੀ ਕਥਨੀ ਬਣਦੀ ਹੈ, ਸਫਲ ਦਰਸ਼ਨ ਸੁੰਦਰ ਹਰ ਰੂਪ। ਜਿਵੇਂ ਰੱਬ ਦਾ ਦੀਦਾਰਿਆਂ ਕੀਤੇ ਆ, ਰੱਬ ਦੇ ਅਲਫਾਜ਼ ਸੁਣੇ ਆ, ਸਾਰੇ ਰਹਿਮਤਾਂ ਪੂਰੀਆਂ, ਸਾਰੇ ਕਾਰਜ ਪੂਰੇ, ਅਧੂਰਾ ਕੁਝ ਨਹੀਂ ਰਹਿੰਦਾ। ਤਾਂ ਇੱਦਾਂ ਦਾ ਸ਼ਖਸ ਕੌਣ ਬਣਦਾ ਜਿਹੜਾ ਗੁਰੂ ਦੇ ਨਾਲ, ਆਪਣੇ ਦੇ ਨਾਲ ਦਿਲ ਦੀ ਸਾਂਝ ਪਾਉਂਦਾ ਹੈ। ਗੁਰੂ ਉਹ ਹੈ ਜਿਹੜਾ ਅੰਦਰ ਦੇ ਅਗਿਆਨਤਾ ਨੂੰ ਦੂਰ ਕਰਕੇ ਅੰਦਰ ਚਾਨਣਾ ਕਰਦੇ। ਬੜੇ ਨੇ ਗੁਰੂ ਦੁਨੀਆ ਤੇ। ਸਤਿਗੁਰੂ ਕਹਿੰਦੇ ਨੇ ਗੁਰੂ ਉਹਨੂੰ ਬਣਾਈ ਕਿ ਜਿਹੜੇ ਤੇਰੇ ਔਗਣਾਂ ਦਾ, ਤੇਰੇ ਪਾਪਾਂ ਦਾ ਅਤੇ ਤੇਰੇ ਰਸਤੇ ਤੇ ਤੂੰ ਚੱਲਦਾ ਪਿਆ, ਤੇਰੇ ਵੀਕ ਪੁਆਇੰਟ ਤੱਕ ਦੱਸੇ ਕਿ ਤੇਰੇ ਦੇ ਵਿੱਚ ਆਹ ਕਮੀ ਹੈ। ਗੁਰੂ ਉਹ ਹੁੰਦਾ ਹੈ। ਹੁਣ ਸਤਿਗੁਰੂ ਕਹਿੰਦੇ ਨੇ ਸਫਲ ਦਰਸ਼ਨ ਬਣ ਗਏ ਨੇ, ਸੁੰਦਰ ਰੂਪ ਬਣ ਗਏ ਹੈ। ਤਾਂ ਉਹ ਕਿਵੇਂ ਬਣੇ ਹੈ? ਧਨ ਸੇਵਾ ਸੇਵਕ ਪ੍ਰਵਾਨ। ਆਪਣੇ ਆਪ ਨੂੰ ਨੇ ਧੰਨਤਾ ਦੇ ਯੋਗ ਬਣਾਇਆ, ਬਣਿਆ ਤਾਂ ਹੈ। ਇਹਨੇ ਸੇਵਾ ਕੀਤੀ ਹੈ। ਹੁਣ ਸੇਵਾ ਜਿਹੜੀ ਹੈ ਰੱਬ ਦੀ, ਕਿਸੇ ਧਾਰਮਿਕ ਟਿਕਾਣੇ ਤੇ ਜਾਣਾ ਜਾਂ ਕਿਸੇ ਧਾਰਮਿਕ ਅਸਥਾਨ ਤੇ ਜਾ ਕੇ ਸੇਵਾ ਨਹੀਂ ਹੈ। ਉਹ ਸੇਵਾ ਹੈ, ਪਰ ਸਤਿਗੁਰੂ ਕਹਿੰਦੇ ਨੇ ਰੱਬ ਦੀ ਕਿਹੜੀ ਸੇਵਾ ਹੈ? ਰੱਬ ਦੀ ਸੇਵਾ ਜਿੱਥੇ ਤੂੰ ਹੈ, ਤੇਰੇ ਵਿਚਾਰਾਂ ਦੇ ਨਾਲ ਵੀ ਕੀਤੀ ਜਾ ਸਕਦੀ ਹੈ, ਤੇਰੇ ਕਰਮਾਂ ਦੇ ਨਾਲ ਵੀ ਕੀਤੀ ਜਾ ਸਕਦੀ ਹੈ, ਤੇਰੇ ਬੋਲਾਂ ਦੇ ਨਾਲ ਵੀ ਹੋ ਸਕਦੀ ਹੈ। ਹੁਣ ਸਾਡੇ ਬੋਲ ਹੀ ਨੇ ਜਿਹੜੇ ਕਿਸੇ ਦੇ ਕਾਰਜ ਵਿਗਾੜ ਦਿੰਦੇ ਨੇ। ਚੜ੍ਹਦਾ ਹੋਇਆ ਕਾਰਜ, ਸਿਰੇ ਹੋਇਆ ਕਾਰਜ ਅਸੀਂ ਜਾ ਕੇ ਰੋੜਾ ਪਾ ਦਿੰਦੇ ਹਾਂ, ਬੋਲ ਹੀ ਬੋਲਦੇ ਹਾਂ। ਇਹਨਾਂ ਬੋਲਾਂ ਦੇ ਨਾਲ ਵੀ ਖਿਦਮਤ ਕੀਤੀ ਜਾ ਸਕਦੀ ਹੈ। ਚੰਗੇ ਬੋਲ ਬੋਲ, ਇਹੀ ਬੋਲ ਨੇ ਰੱਬ ਦੇ ਦਰ ਤੇ ਜੋੜ ਸਕਦੇ ਨੇ, ਇਹੀ ਬੋਲ ਨੇ ਟੁੱਟਿਆਂ ਹੋਇਆਂ ਨੂੰ, ਜੁੜਿਆਂ ਹੋਇਆਂ ਨੂੰ ਤੋੜ ਸਕਦੇ ਨੇ। ਜ਼ਬਾਨ ਇਹੀ ਹੈ। ਸਤਿਗੁਰੂ ਕਹਿੰਦੇ ਨੇ ਸੇਵਕ ਬਣ ਜਾ ਜਿਹੜਾ ਰੱਬ ਨੂੰ ਪ੍ਰਵਾਨ ਹੋਵੇ, ਰੱਬ ਨੂੰ ਕਬੂਲ ਹੋਵੇ। ਰੱਬ ਨੂੰ ਕਬੂਲ ਉਹ ਹੁੰਦਾ ਕਿ ਜਿਹੜਾ ਤਨ ਮਨ ਜਿਹਦਾ ਨਿਹਾਲ ਹੁੰਦਾ, ਨਿਹਾਲ ਉਹਦਾ ਹੁੰਦਾ ਜਿਹੜਾ ਗੁਰੂ ਦੇ ਮੁਤਾਬਕ ਚੱਲਦਾ, ਆਪਣੇ ਕਰਮਾਂ ਨੂੰ, ਆਪਣੇ ਸੋਚ ਵਿਚਾਰ ਨੂੰ ਸਤਿਗੁਰਾਂ ਦੇ ਮੁਤਾਬਕ ਚਲਾਉਂਦਾ। ਅੰਤਰਜਾਮੀ ਪੁਰਖ ਪ੍ਰਧਾਨ, ਪਰਮਾਤਮਾ ਜੀ ਅੰਤਰਜਾਮੀ ਨੇ। ਇਹ ਨਾ ਸੋਚੀਂ ਕਿ ਤੂੰ ਬਾਹਰ ਦੇ ਕੁਝ ਕਰਮ ਹੋਰ ਬਣਾਏ ਨੇ, ਅੰਦਰ ਦੀ ਸੋਚ ਵਿਚਾਰ ਕੁਝ ਹੋਰ ਬਣਾਈ ਹੈ। ਬਾਹਰ ਦੀ ਬਿਰਤੀ ਤੇਰੀ ਹੋਰ ਹੈ ਤੇ ਅੰਦਰ ਦੀ ਬਿਰਤੀ ਹੋਰ। ਵੇਖਣ ਵਾਲਿਆਂ ਨੂੰ ਤਾਂ ਬੜਾ ਧਰਮੀ ਲੱਗਦਾ, ਬੜਾ ਮਿੱਠਾ ਬੋਲਦਾ ਕਿ, ਪਰ ਹਿਸਾਬ ਕਿਤਾਬ ਦੁਨੀਆ ਨੇ ਥੋੜ੍ਹਾ ਲੈਣਾ, ਹਿਸਾਬ ਕਿਤਾਬ ਤਾਂ ਰੱਬ ਨੇ ਲੈਣਾ ਹੈ। ਧੋਖਾ ਦੁਨੀਆ ਦੇ ਨਾਲ ਕੀਤਾ, ਫਰੇਬ ਦੁਨੀਆ ਦੇ ਨਾਲ ਕੀਤਾ, ਲੇਖਾ ਜੋਖਾ ਕਿਹਨੇ ਦੇਣਾ? ਰੱਬ ਨੇ ਦੇਣਾ। ਲਿਆ ਜਦੋਂ ਰੱਬ ਨੇ ਲੇਖਾ ਜੋਖਾ, ਪੱਲੇ ਕੀ ਰਿਹਾ? ਕੁਝ ਵੀ ਨਾ ਰਿਹਾ। ਤੂੰ ਕਵੇਂ ਮੈਂ ਸਾਰੀ ਜ਼ਿੰਦਗੀ ਧਾਰਮਿਕ ਟਿਕਾਣੇ ਤੇ ਖਿਦਮਤ ਕਰਦਾ ਰਿਹਾ, ਸਾਰੀ ਜ਼ਿੰਦਗੀ ਮੈਂ ਇੱਦਾਂ ਸੇਵਾ ਕਰਦਾ ਰਿਹਾ। ਸਤਿਗੁਰੂ ਕਹਿੰਦੇ ਬਦਲਿਆ ਤਾਂ ਰਤਾ ਭਰ ਵੀ ਨਹੀਂ ਹੈ। ਮਨ ਦੇ ਵਿੱਚ ਤਾਂ ਤੇਰੇ ਕੁਫਰ ਚੱਲਦਾ ਰਿਹਾ, ਮਨ ਦੇ ਵਿੱਚ ਤਾਂ ਤੇਰੇ ਦਗੇਬਾਜ਼ੀਆਂ ਚੱਲਦੀਆਂ ਰਹੀਆਂ। ਤਾਂ ਸਤਿਗੁਰੂ ਕਹਿੰਦੇ ਨੇ ਅੰਤਰਜਾਮੀ ਪੁਰਖ ਪ੍ਰਧਾਨ, ਉਹ ਅੰਤਰਜਾਮੀ ਨੇ, ਪੁਰਖ ਨੇ, ਜਰਰੇ ਜਰਰੇ ਦੇ ਵਿੱਚ ਵਿਆਪਕ ਨੇ, ਉਹ ਪ੍ਰਧਾਨ ਨੇ, ਉਹਨਾਂ ਤੋਂ ਵੱਡਾ ਕੋਈ ਨਹੀਂ ਹੈ। ਕਿਉਂਕਿ ਜਿਹਨੇ ਪੈਦਾ ਕੀਤਾ, ਪ੍ਰਤਪਾਲਣਾ ਕਰਦਾ ਅਤੇ ਸਾਡੀ ਲੇਤਾ ਵੀ ਉਸੇ ਨੇ ਕਰਨੀ, ਉਹ ਤੋਂ ਵੱਡਾ ਹੈ ਵੀ ਕੋਈ ਨਹੀਂ ਹੈ। ਜਿਸ ਮਨ ਵਸੈ ਸੋ ਹੋਤ ਨਿਹਾਲ। ਇਤਨੇ ਵੱਡਾ ਪਰਮਾਤਮਾ ਨੂੰ ਕਿਵੇਂ ਪਾਇਆ ਜਾ ਸਕਦਾ ਹੈ? ਅਸੀਂ ਤਾਂ ਪੈਦਾ ਕੀਤੇ ਗਏ ਹਾਂ, ਉਹਦੀ ਰਜ਼ਾ ਹੈ, ਉਹਦੀ ਰਜ਼ਾ ਦੇ ਵਿੱਚ ਸਾਡੀ ਪ੍ਰਤਪਾਲਣਾ ਹੋ ਰਹੀ ਹੈ, ਉਹਦੀ ਰਜ਼ਾ ਦੇ ਵਿੱਚ ਹੀ ਸਾਡੀ ਲੈਤਾ ਹੋਣੀ ਹੈ। ਦੁਨੀਆ ਨੂੰ ਅਸੀਂ ਅਲਵਿਦਾ ਕਹਿਣਾ, ਉਹਦੇ ਹੁਕਮ ਦੇ ਨਾਲ ਹੀ ਕਹਿਣਾ। ਸਾਡੀ ਕੀ ਆਸ ਹੈ ਜਾਂ ਸਾਡੀ ਕੀ ਔਕਾਤ ਹੈ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਤੇਰੀ ਔਕਾਤ ਇਹ ਹੈ ਕਿ ਜਿਸ ਮਨ ਵਸੈ ਸੋ ਹੋਤ ਨਿਹਾਲ। ਜਿਹਦੇ ਮਨ ਦੇ ਵਿੱਚ ਰੱਬ ਦਾ ਨਾਮ ਵਸ ਜਾਂਦਾ ਜਾਂ ਜਿਹੜਾ ਪ੍ਰਾਣੀ ਮਨ ਦੇ ਵਿੱਚ ਵਸਾ ਲੈਂਦਾ, ਉਹ ਨਿਹਾਲ ਹੋ ਜਾਂਦਾ, ਕਿਉਂਕਿ ਦੁਨੀਆ ਤੇ ਆਏ ਹੀ ਤੂੰ ਨਿਹਾਲ ਹੋਣ ਦੇ ਲਈ ਹੈ।
ਜਨਮ ਹੀ ਤੈਨੂੰ ਮਿਲਿਆ ਨਿਹਾਲ ਹੋਣ ਦੇ ਲਈ, ਦੁਨੀਆ ਤੇ 84 ਦਾ ਗੇੜ ਕੱਟਣ ਦੇ ਲਈ। ਤਾ ਕੈ ਨਿਕਟ ਨ ਆਵਤ ਕਾਲ। ਜਦੋਂ ਆਪਣੇ ਆਪ ਨੂੰ ਰੱਬ ਦੇ ਨਾਂ ਦੇ ਨਾਲ ਜੋੜੇਗਾ, ਆਪਣੇ ਆਪ ਨੂੰ ਤੂੰ ਰੱਬ ਦਾ ਗੁਣਾਂ ਦੇ ਵਿੱਚ ਧਾਰਨ ਕਰੇਗਾ ਕਿ ਰੱਬ ਦੇ ਆਹ ਗੁਣ ਨੇ, ਤਾਂ ਫਿਰ ਸਤਿਗੁਰੂ ਕਹਿੰਦੇ ਨੇ, ਤਾ ਕੈ ਨਿਕਟ ਨ ਆਵਤ ਕਾਲ। ਕਾਲ ਹੈ ਜੀ ਬੁਰਾ ਸਮਾਂ। ਜਿਤਨੇ ਵੀ ਸਮੇਂ ਚੱਲਦੇ ਨੇ, ਸਤਿਗੁਰੂ ਕਹਿੰਦੇ ਨੇ ਤੇਰੇ ਨੇੜੇ ਨਹੀਂ ਆਵੇਗਾ। ਕਾਲ ਮੌਤ ਦਾ ਡਰ ਵੀ ਤੈਨੂੰ ਨਹੀਂ ਸਤਾਵੇਗਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਰੱਬ ਦਾ ਨਾਂ, ਰੱਬ ਦੀ ਬੰਦਗੀ ਤੇਰੇ ਲਈ ਬੜੀ ਜ਼ਰੂਰੀ ਹੈ। ਅਮਰ ਭਏ ਅਮਰਾ ਪਦ ਪਾਇਆ। ਅਮਰ ਹੋ ਜਾਏਗਾ, ਅਮਰ ਦੀ ਪ੍ਰਾਪਤੀ ਹੋ ਜਾਏਗੀ। ਅਮਰਾ ਹੁੰਦਾ ਜੀ ਜਿਹੜਾ ਜਨਮ ਮਰਨ ਤੋਂ ਰਹਿਤ, ਜਿਹੜਾ ਸਦਾ ਕਾਇਮ ਰਹਿਣ ਵਾਲਾ ਹੈ। ਐਦਾਂ ਦੇ ਗੁਣ ਰੱਬ ਦੇ ਤੈਨੂੰ ਮਿਲਣਗੇ, ਜਿਹੜੇ ਤੈਨੂੰ ਸਦਾ ਕਾਇਮ ਰੱਖਣਗੇ, ਤੇਰੀ ਸੋਚ ਵਿਚਾਰ ਨੂੰ, ਤੇਰੇ ਕਰਮਾਂ ਨੂੰ ਸਦਾ ਕਾਇਮ ਰੱਖਣਗੇ। ਸਾਧ ਸੰਗ ਨਾਨਕ ਹਰਿ ਧਿਆਇਆ। ਤਾਂ ਐਦਾਂ ਦਾ ਜਿਹੜੇ ਗੁਣ ਨੇ ਜਾਂ ਐਦਾਂ ਦੀ ਦਾਤ ਹੈ, ਉਹ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਮਿਲਦੀ ਹੈ, ਸੰਗਤ ਰੂਪ ਦੇ ਵਿੱਚ ਮਿਲਦੀ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਭਗਤ ਕਬੀਰ ਜੀ ਕਹਿੰਦੇ ਨੇ, ਰਾਮ ਸਿਮਰ ਪਛੁਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਹੇ। ਤੇਰਾ ਜੀਅਰਾ ਲੋਭ ਨੂੰ ਕਰਦਾ ਹੈ, ਪਾਪ ਨੂੰ ਕਰਦਾ ਹੈ। ਇਹਨਾਂ ਪਾਪਾਂ ਦੀ ਬਦੌਲਤ, ਇਹਨਾਂ ਗੁਨਾਹਾਂ ਦੀ ਬਦੌਲਤ ਸਦਾ ਹੀ ਤੇਰੇ ਕੋਲ ਔਗਣ ਚੱਲਦੇ ਨੇ, ਸਦਾ ਹੀ ਤੇਰੇ ਗੁਨਾਹ ਚੱਲਦੇ ਨੇ। ਇਹਦੇ ਕਰਕੇ ਤੂੰ ਰੱਬ ਦੇ ਨਾਂ ਦੇ ਮੁਤਾਬਕ ਜਦੋਂ ਚੱਲੇਗਾ, ਰੱਬ ਦਾ ਨਾਮ ਜਪੇਗਾ, ਤਾਂ ਉਦੋਂ ਤੇਰੇ ਤੇ ਰਹਿਮਤਾਂ ਬਰਸਣਗੀਆਂ। ਤੇਰਾ ਮਨ ਪਾਪਾਂ ਨੂੰ ਨਹੀਂ ਲੋਚੇਗਾ, ਤੇਰਾ ਮਨ ਲੋਭ ਨੂੰ ਨਹੀਂ ਲੋਚੇਗਾ। ਤਾਂ ਜਦੋਂ ਗੁਰੂ ਮੁਬਾਰਕ ਦੇ ਚਰਨਾਂ ਦੇ ਨਾਲ ਜੁੜੇਗਾ, ਤਾਂ ਇਹ ਸਤਿਗੁਰਾਂ ਦੀ ਸਭ ਤੋਂ ਵੱਡੀ ਅਦੁੱਤੀ ਦਾਤ ਮਿਲਦੀ ਹੈ ਇਨਸਾਨ ਨੂੰ। ਤਾਂ ਜਦੋਂ ਇੱਦਾਂ ਦੇ ਕਰਮ ਬਣਦੇ ਨੇ, ਤਾਂ ਫਿਰ ਇਹ ਇਨਸਾਨ ਆਪ ਵੀ ਮੁਕਤ ਹੈ, ਦੁਨੀਆ ਨੂੰ ਵੀ ਮੁਕਤ ਕਰਦਾ ਹੈ, ਆਪ ਵੀ ਨਿਹਾਲ ਹੈ, ਇਹਦੇ ਨਾਲ ਫਿਰ ਹੋਰ ਵੀ ਨਿਹਾਲ ਹੁੰਦੇ ਨੇ। ਕਿ ਜਦੋਂ ਆਪ ਦਾ ਮਨ ਸ਼ਾਂਤ ਹੈ, ਤਾਂ ਫਿਰ ਇਹ ਦੂਜਿਆਂ ਨੂੰ ਜਿਹੜਾ ਜ਼ਿੰਦਗੀ ਦਾ ਤੌਰ ਤਰੀਕਾ ਬਣ ਗਿਆ ਇਨਸਾਨ ਦਾ। ਆਪ ਨਿਹਾਲ ਹੈ, ਫਿਰ ਕੋਸ਼ਿਸ਼ ਕਰੇਗਾ ਮੈਂ ਨਿਹਾਲ ਹਾਂ, ਦੁਨੀਆ ਵੀ ਨਿਹਾਲ ਹੋਵੇ। ਤਾਂ ਉਹ ਬਚਨ ਨੇ ਸਤਿਗੁਰਾਂ ਦੇ। ਬਚਨ ਆਪਾਂ ਸਾਰੇ ਪੜ੍ਹਦੇ ਹਾਂ, ਪਰ ਸਤਿਗੁਰਾਂ ਦੇ ਜਿਹੜੇ ਬਚਨ ਨੇ ਨਾ, ਇਹ ਕਮਾਉਣੇ ਪੈਂਦੇ ਨੇ। ਬਚਨ ਤਾਂ ਸਾਰਿਆਂ ਦੇ ਲਈ ਹੈ, ਗੁਰ ਕਾ ਬਚਨ ਵਸੈ ਜੀ ਨਾਲੇ, ਕਿ ਸਾਰਿਆਂ ਦੇ ਨਾਲ ਵਸਦਾ, ਪਰ ਬਿਰਲੇ ਨੇ ਜਿਹੜੇ ਨਾਲ ਵਸਾਉਂਦੇ ਨੇ। ਵਸਣ ਦਾ ਭਾਵ ਹਿਰਦੇ ਦੇ ਵਿੱਚ ਵਸਦੇ ਨੇ, ਜਿਨ੍ਹਾਂ ਨੂੰ ਪੂਰਾ ਵਿਸ਼ਵਾਸ ਹੋ ਜਾਂਦਾ ਹੈ।
ਵਿਸ਼ਵਾਸ ਬਣਦਾ ਗੁਰੂ ਮੁਬਾਰਕ ਚਰਨਾਂ। ਜਦੋਂ ਗੁਰੂ ਦੀ ਕਸਵੱਟੀ ਪੈਂਦੀ ਹੈ, ਉਹ ਆਪਣਾ ਵਿਸ਼ਵਾਸ, ਆਪਣਾ ਬਗੋਟ ਨਹੀਂ ਗਵਾਉਂਦੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਵੇਂਗਾ, ਗੁਰੂ ਦੇ ਨਾਲ ਤੇਰੀ ਮੁਹੱਬਤ ਬਣੇਗੀ, ਉਹ ਪਿਆਰ ਬਣੇਗਾ, ਜਿਹੜਾ ਪਿਆਰ ਸਤਿਗੁਰੂ ਵਾਰ-ਵਾਰ ਗੁਰਬਾਣੀ ਦੇ ਅੰਦਰ ਜ਼ਿਕਰ ਕਰਦੇ ਨੇ। ਇਸ ਤਰ੍ਹਾਂ ਪਿਆਰ ਦੁਨੀਆ ਦੇ ਵਿੱਚ ਹਰ ਕੋਨੇ ਦੇ ਵਿੱਚ, ਹਰ ਰਿਸ਼ਤੇ ਦੇ ਵਿੱਚ ਪਿਆਰ ਹੀ ਹੈ, ਪਰ ਇੱਕ ਪਰਮਾਤਮਾ ਦਾ ਪਿਆਰ ਇੱਦਾਂ ਦਾ ਜਿਹੜਾ ਜਿਉਂ-ਜਿਉਂ ਕਰੀ ਜਾਵੇਂਗਾ, ਜਿਉਂ-ਜਿਉਂ ਰਸ ਹੈ। ਆਪ ਮੁਕਤ ਹੈ, ਦੁਨੀਆ ਨੂੰ ਮੁਕਤ ਕਰਨ ਦਾ ਇਹ ਸਤਿਗੁਰੂ ਕਹਿੰਦੇ ਨੇ ਇਹਦੇ ਕੋਲ ਤਾਕਤ ਆ ਜਾਂਦੀ ਹੈ। ਸਿਰਫ ਇਹ ਪਿਆਰ ਮੁਹੱਬਤ ਦੀ ਬਦੌਲਤ ਹੈ। ਜਿਤਨੀ ਸ਼ਰਧਾ, ਜਿਤਨਾ ਪਿਆਰ ਗੁਰੂ ਦੇ ਨਾਲ ਕਰੇ, ਉਤਨਾ ਘੱਟ ਹੈ। ਗੁਰੂ ਨੇ ਤਾਂ ਤੇਰਾ ਪਿਆਰ ਵੇਖਣਾ, ਗੁਰੂ ਨੇ ਤੇਰਾ ਅਵਸਥਾ ਨਹੀਂ ਵੇਖਣੀ ਕਿਹੜੀ ਅਵਸਥਾ ਦੇ ਵਿੱਚ ਹੈ। ਗੁਰੂ ਨੇ ਤੇਰਾ ਪਹਿਰਾਵਾ ਨਹੀਂ ਵੇਖਣਾ ਕਿ ਤੇਰਾ ਕਿਹੜਾ ਪਹਿਰਾਵਾ ਹੈ। ਗੁਰੂ ਨੇ ਤਾਂ ਤੇਰਾ ਪਿਆਰ ਵੇਖਣਾ ਹੈ। ਇਸ ਦਰਬਾਰ ਦੇ ਅੰਦਰ ਵੱਡੇ ਵੱਡੇ ਰਾਜੇ ਮਹਾਰਾਜੇ ਆਏ, ਜਿਹੜੇ ਪਹਿਰਾਵੇ ਵਾਲੇ ਸੀ, ਵਿਖਾਵੇ ਵਾਲੇ ਸੀ, ਪਰ ਜਿਹੜਾ ਪਿਆਰ ਕਰਕੇ ਆਇਆ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਤੱਕ ਸਿਰਫ ਪਿਆਰ ਨੂੰ ਪ੍ਰਵਾਨ ਕੀਤਾ ਹੈ, ਵਿਖਾਵੇ ਨੂੰ ਨਹੀਂ, ਪਖੰਡ ਨੂੰ ਪ੍ਰਵਾਨ ਨਹੀਂ ਕੀਤਾ। ਸਤਿਗੁਰੂ ਸਾਨੂੰ ਵੀ ਹਦਾਇਤ ਕਰਦੇ ਨੇ ਕਿ ਰੱਬ ਦੇ ਨਾਲ ਕਰਨਾ, ਪਿਆਰ ਕਰੀਂ, ਭਾਵੇਂ ਘੱਟ ਕਰੀਂ, ਕਿਉਂਕਿ ਘੱਟ ਦੇ ਵਿੱਚ ਵੀ ਵਾਰੇ ਨਿਆਰੇ ਹੋ ਜਾਂਦੇ ਨੇ। ਜੇ ਸਾਡੇ ਕੋਲ ਕੁਫਰ ਆ ਗਏ ਆ ਨਾ, ਵਿਖਾਵਾ ਆ ਗਏ ਆ, ਉਹ ਵਿਖਾਵਾ ਭਾਵੇਂ ਘੱਟ ਹੈ, ਉਹ ਘੱਟ ਹੀ ਸਾਡੀ ਦੁਨੀਆ ਉਜਾੜ ਦੇਗਾ, ਘੱਟ ਹੀ ਸਾਨੂੰ ਉਜਾੜ ਕੇ ਰੱਖ ਦੇਗਾ। ਇੱਕ ਜਿਹੜਾ ਘੱਟ ਪਿਆਰ ਹੈ, ਉਹੀ ਸਾਨੂੰ ਆਬਾਦ ਕਰ ਦੇਗਾ। ਪਰ ਸਤਿਗੁਰੂ ਕਹਿੰਦੇ ਨੇ ਪਿਆਰ ਕਰ ਗੁਰੂ ਦੇ ਨਾਲ, ਗੁਰੂ ਨੇ ਤੇਰਾ ਪਿਆਰ, ਸ਼ਰਧਾ, ਭਾਵਨਾ ਪ੍ਰਵਾਨ ਕਰਨੀ ਹੈ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।